ਹਾਂਜੀ, ਤਾਂ ਕਿੱਦਾਂ ਸਾਰੇ? ਉਮੀਦ ਕਰਦੇ ਹਾਂ ਕਿ ਸਾਰੇ ਬਹੁਤ ਹੀ ਵਧੀਆ ਹੋਣਗੇ। ਯਾਰ, ਅੱਜ ਮੈਂ ਇੰਸਟਾਗ੍ਰਾਮ ਨੂੰ ਸਕਰੋਲ ਕਰ ਰਿਹਾ ਸੀ ਤੇ ਮੇਰੇ ਸਾਹਮਣੇ ਇੱਕਦਮ ਇੱਕੋ ਹੀ ਅਕਾਊਂਟ ਦੀਆਂ ਪਤਾ ਨਹੀਂ ਕਿੰਨੀਆਂ ਹੀ ਰੀਲਾਂ ਸਾਹਮਣੇ ਆ ਗਈਆਂ। ਇੱਕ ਵੀਡੀਓ ਦੇਖੀ ਤਾਂ ਪਤਾ ਨਹੀਂ ਕਿੰਨੀਆਂ ਹੀ ਵੀਡੀਓ ਸਾਹਮਣੇ ਆ ਗਈਆਂ। ਇਹ ਰੀਲਾਂ ਵਿੱਚ ਇੱਕ ਸਾਈਡ ਤਿੰਨ ਕੁੜੀਆਂ ਦੀ ਫੋਟੋ ਲਗਾ ਕੇ ਅਤੇ ਇੱਕ ਸਾਈਡ ਉਹਨਾਂ ਦੇ ਬਾਪੂ ਦੀ ਫੋਟੋ ਲਗਾ ਕੇ ਉਹਦੇ ਉੱਪਰ ਲਿਖਿਆ ਹੋਇਆ ਸੀ ਪਿੰਡ ਗੁਲੱਦੀ, ਜ਼ਿਲ੍ਹਾ ਮਾਨਸਾ, ਤੇ ਅੱਗੇ ਉਹਨਾਂ ਕੁੜੀਆਂ ਦੇ ਬਾਪੂ ਦਾ ਨਾਮ ਲਿਖਿਆ ਹੋਇਆ ਸੀ। ਨਾਮ ਨੂੰ ਮੈਂ ਹਾਈਡ ਕਰ ਦਿੱਤਾ ਵਾ ਅਤੇ ਫੋਟੋ ਵਿੱਚ ਫੇਸ ਵੀ ਮੈਂ ਹਾਈਡ ਕਰ ਰਿਹਾ, ਕਿਉਂਕਿ ਆਪਾਂ ਨਹੀਂ ਚਾਹੁੰਦੇ ਕਿ ਕਿਸੇ ਦੀ ਵੀ ਇੱਜ਼ਤ ਖਰਾਬ ਹੋਵੇ। ਤੇ ਇਸ ਅਕਾਊਂਟ ਤੇ ਲਗਾਤਾਰ 4-5 ਦਿਨ ਤੋਂ ਇੱਕ ਹੀ ਤਰ੍ਹਾਂ ਦੀ ਰੀਲਾਂ ਪੈ ਰਹੀਆਂ ਨੇ, ਮਤਲਬ ਇੱਕੋ ਹੀ ਕੁੜੀ ਦੀਆਂ ਪਤਾ ਨਹੀਂ ਅਲੱਗ-ਅਲੱਗ ਤਰ੍ਹਾਂ ਦੀ ਫੋਟੋਸ ਅਤੇ ਹਰੇਕ ਤਰ੍ਹਾਂ ਦੀ ਫੋਟੋਸ ਅਤੇ ਥੋੜ੍ਹੀਆਂ ਉਸ ਤਰ੍ਹਾਂ ਦੀ ਵੀਡੀਓਸ ਵੀ ਪੈ ਰਹੀਆਂ ਨੇ ਅਤੇ ਉਹ ਕੁੜੀ ਦੀਆਂ ਭੈਣਾਂ ਅਤੇ ਉਹਨਾਂ ਦੇ ਮਾਂ ਪਿਓ ਦੀ ਵੀ ਫੋਟੋਸ ਪੈ ਰਹੀਆਂ ਨੇ। ਤੇ ਯਾਰ, ਮੈਂ ਸੋਚਿਆ ਇਹ ਮੁੱਦਾ ਕੀ ਆ? ਤਾਂ ਸੋ ਇਹ ਮੁੱਦਾ ਜਿੰਨਾ ਕੁ ਮੈਨੂੰ ਸਮਝ ਆਇਆ ਕਿ ਇਹ ਮੁੱਦਾ ਆ ਪਿਆਰ ਵਿੱਚ ਧੋਖੇਧੜੀ ਦਾ, ਕਿ ਪਹਿਲਾਂ ਮੁੰਡੇ ਦਾ ਕੁੜੀ ਨਾਲ ਰਿਲੇਸ਼ਨ ਸੀ ਅਤੇ ਉਹਨਾਂ ਵੀਡੀਓ ਕਾਲ ਅਤੇ ਮਿਲ ਕੇ ਸਾਰਾ ਸਵਾਦ ਲੈ ਲਿਆ ਤੇ ਮੁੰਡੇ ਨੇ ਕੁੜੀ ਦੀ ਵੀਡੀਓ ਬਣਾ ਲਈ। ਵੈਸੇ ਤੁਹਾਨੂੰ ਵੀ ਪਤਾ ਵਾ ਕਿ ਮੁੰਡੇ ਕੁੜੀਆਂ ਅੱਜ ਕੱਲ੍ਹ ਮਿਲ ਕੇ ਕੀ ਕੀ ਚੰਨ ਚਾੜ੍ਹਦੇ ਹਨ ਅਤੇ ਵੀਡੀਓ ਵੀ ਬਣਾ ਲੈਂਦੇ ਹਨ ਅਤੇ ਵੀਡੀਓ ਕਾਲ ਤੇ ਵੀ ਕੱਪੜੇ ਉਤਰਵਾ ਕੇ ਇਹ ਸਭ ਕਰਦੇ ਹਨ। ਤੇ ਉਹ ਮੁੰਡੇ ਨੇ ਵੀ ਸੇਮ ਕੀਤਾ। ਉਹ ਮੁੰਡੇ ਨੇ ਕੁੜੀ ਤੇ ਵੀਡੀਓ ਕਾਲ ਤੇ ਕੱਪੜੇ ਉਤਰਵਾ ਲਏ ਅਤੇ ਉਹਦੀ ਸਕਰੀਨ ਰਿਕਾਰਡਿੰਗ ਕਰ ਲਈ। ਅਤੇ ਜਦੋਂ ਇਹਨਾਂ ਦਾ Breakup ਹੋਇਆ ਜਾਂ ਕੁੜੀ ਨੇ ਛੱਡ ਦਿੱਤਾ, ਤਾਂ ਹੁਣ ਇਹ ਮੁੰਡਾ ਕੁੜੀ ਦੀਆਂ ਉਹੀ ਵੀਡੀਓਸ ਪਾ ਕੇ ਬਦਨਾਮ ਕਰ ਰਿਹਾ ਵਾ। ਇਹ ਮੁੰਡੇ ਕੋਲ ਕੁੜੀ ਦੀਆਂ ਦੋ ਭੈਣਾਂ ਅਤੇ ਮਾਂ ਪਿਓ ਦੀਆਂ ਵੀ ਫੋਟੋਸ ਹਨ। ਸੋ ਹੁਣ ਇਹ ਮੁੰਡਾ ਇੰਸਟਾ ਤੇ ਰੋਜ਼ ਹਰੇਕ ਤਰ੍ਹਾਂ ਦੀ ਫੋਟੋ ਅਤੇ ਹਰੇਕ ਤਰ੍ਹਾਂ ਦੀ ਵੀਡੀਓ ਉੱਪਰ ਉਹਨਾਂ ਦੇ ਪਿੰਡ ਦਾ ਨਾਮ ਲਿਖ ਕੇ ਅਤੇ ਉਹਨਾਂ ਦੇ ਬਾਪੂ ਦਾ ਨਾਮ ਲਿਖ ਕੇ ਉਹਨਾਂ ਨੂੰ ਬਦਨਾਮ ਕਰ ਰਿਹਾ ਵਾ। ਸੋਚੋ ਕੀ ਬੀਤ ਰਹੀ ਹੋਵੇਗੀ ਕੁੜੀ ਦੇ ਮਾਂ ਪਿਓ ਅਤੇ ਪਰਿਵਾਰ ਉੱਪਰ। ਕੁੜੀ ਦੇ ਬਾਪੂ ਦੀ ਉਮਰ ਬਹੁਤ ਜ਼ਿਆਦਾ ਆ, ਬੁਢਾਪੇ ਵਿੱਚ ਵੀ ਉਸ ਨੂੰ ਇਹ ਸਭ ਸਹਿਣਾ ਪੈ ਰਿਹਾ ਵਾ। ਸੋ ਮੈਂ ਇਹ ਫੁੱਦੂ ਅਕਾਊਂਟ ਦਾ ਨਾਮ ਅਤੇ ਕੁੜੀਆਂ ਦੀ ਫੋਟੋ ਅਤੇ ਕੁੜੀ ਦੇ ਮਾਂ ਪਿਓ ਦੀ ਫੋਟੋ ਇਸ ਕਰਕੇ ਹਾਈਡ ਕਰ ਰਿਹਾ ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਮੇਰੇ ਕਰਕੇ ਇਹ ਹੋਰ ਜ਼ਿਆਦਾ ਪ੍ਰਮੋਟ ਹੋ ਜਾਣ ਅਤੇ ਹੋਰ ਜ਼ਿਆਦਾ ਇੱਜ਼ਤ ਇਹਨਾਂ ਦੀ ਖਰਾਬ ਹੋ ਜਾਵੇ। ਤੇ ਮੈਂ ਇਸ ਵੀਡੀਓ ਰਾਹੀਂ ਕੁੜੀਆਂ ਅਤੇ ਮੁੰਡਿਆਂ ਨੂੰ ਸਮਝਾਉਣਾ ਚਾਹੁੰਦਾ ਕਿ ਆਪਣੇ ਮਾਂ ਪਿਓ ਦੀ ਇੱਜ਼ਤ ਨਾ ਖਰਾਬ ਕਰੋ। ਇਸ ਕਰਕੇ ਮੈਂ ਇਹ ਵੀਡੀਓ ਬਣਾ ਰਿਹਾ। ਸੋ ਮੈਂ ਮੰਨਦਾ ਹਾਂ ਕਿ ਕੁੜੀ ਦਾ ਧੋਖਾ ਦੇਣਾ ਗਲਤ ਆ, ਪਰ ਇਹਦਾ ਮਤਲਬ ਇਹ ਹੋਇਆ ਕਿ ਉਹਦੀ ਇੱਜ਼ਤ ਹੀ ਹੈ ਨਹੀਂ? ਜੇ ਉਹਨੇ ਯਕੀਨ ਕਰਕੇ ਕਿਸੇ ਨੂੰ ਕੁਝ ਦਿਖਾ ਦਿੱਤਾ ਜਾਂ ਕੁਝ ਸ਼ੇਅਰ ਕਰ ਦਿੱਤਾ, ਤਾਂ ਇਹਦਾ ਮਤਲਬ ਇਹ ਹੋ ਗਿਆ ਕਿ ਤੁਸੀਂ ਉਹਨੂੰ ਬਦਨਾਮ ਕਰੋਗੇ? ਸਾਲਾ ਇਹੀ ਪਿਆਰ ਹੁੰਦਾ ਹੈ? ਜੇ ਕੋਈ ਕੁੜੀ ਕਿਸੇ ਤੇ ਯਕੀਨ ਕਰਕੇ ਉਹਨੂੰ ਕੁਝ ਵੀ ਭੇਜਦੀ ਆ ਜਾਂ ਕੋਈ ਵੀ ਪਰਸਨਲ ਮੋਮੈਂਟ ਸ਼ੇਅਰ ਕਰਦੀ ਆ, ਪ੍ਰਾਈਵੇਟ ਮੋਮੈਂਟ ਸ਼ੇਅਰ ਕਰਦੀ ਆ, ਤਾਂ ਮੁੰਡੇ ਦਾ ਵੀ ਫਰਜ਼ ਬਣਦਾ ਵਾ ਕਿ ਉਹਨੂੰ ਸੇਫ ਰੱਖਣਾ, ਨਾ ਕਿ ਸਾਰੇ ਸਾਹਮਣੇ ਲੀਕ ਕਰ ਦੇਣਾ। ਇਹ ਯਾਰ ਮਤਲਬ ਕੁੜੀ ਨੂੰ ਬਦਨਾਮ ਕਰਨਾ ਅਤੇ ਬਾਅਦ ਵਿੱਚ ਬਲੈਕਮੇਲ ਕਰਨਾ। ਚਲੋ ਇਹ ਤਾਂ ਹੋਈ ਮੁੰਡੇ ਦੀ ਗੱਲ, ਹੁਣ ਆਉਂਦੇ ਹਾਂ ਕੁੜੀ ਤੇ। ਮੈਂ ਕੁੜੀ ਨੂੰ ਪੁੱਛਣਾ ਚਾਹੁੰਦਾ ਕਿ ਲੈ ਲਿਆ ਸਵਾਦ, ਪੈ ਗਈ ਠੰਡ, ਆਪਣੇ ਬਾਪੂ ਦੀ ਪੱਗ ਨੂੰ ਮਿੱਟੀ ਵਿੱਚ ਰੋਲ ਕੇ ਸਵਾਦ ਆ ਗਿਆ? ਸਵਾਦ ਤਾਂ ਬਹੁਤ ਆਇਆ ਹੋਣਾ ਹੈ। ਯਾਰ, ਕਿਸੇ ਨੂੰ ਪਿਆਰ ਕਰਨ ਦਾ ਇਹ ਮਤਲਬ ਨਹੀਂ ਕਿ ਉਹਦੇ ਸਾਹਮਣੇ ਕੱਪੜੇ ਹੀ ਉਤਾਰ ਦਿਓ। ਇਸੇ ਕਰਕੇ ਹੀ ਮਾਂ ਪਿਓ ਕੁੜੀਆਂ ਜੰਮਣ ਤੋਂ ਡਰਦੇ ਹਨ। ਆਪਣੀ ਤਾਂ ਇੱਜ਼ਤ ਖਰਾਬ ਕੀਤੀ ਹੀ, ਵਿਚਾਰੀਆਂ ਆਪਣੀਆਂ ਭੈਣਾਂ ਦਾ ਵੀ ਨਾਮ ਖਰਾਬ ਕਰ ਦਿੱਤਾ। ਮੈਂ ਹਰੇਕ ਵੀਡੀਓ ਵਿੱਚ ਬੋਲਦਾ ਕਿ ਔਰਤਾਂ ਨੂੰ ਆਜ਼ਾਦੀ ਨਾ ਦਿਓ, ਨਾ ਦਿਓ। ਦੇਖ ਲਓ, ਹਰ ਰੋਜ਼ ਕੋਈ ਨਾ ਕੋਈ ਨਵਾਂ ਸੱਪ ਨਿਕਲਦਾ ਵਾ। ਹੁਣ ਮੁੰਡੇ ਦੀ ਇੱਜ਼ਤ ਤੇ ਤਾਂ ਕੁਝ ਖਾਸ ਫਰਕ ਪੈਣਾ ਨਹੀਂ, ਪਰ ਕੁੜੀ ਦੀ ਤਾਂ ਸਾਰੀ ਇੱਜ਼ਤ ਹੋ ਗਈ ਖਰਾਬ। ਭੱਜ ਭੱਜ ਕੇ ਕੱਪੜੇ ਉਤਾਰਦੀ ਸੀ ਯਾਰ। ਮੈਨੂੰ ਤਾਂ ਵਿਚਾਰੇ ਬਾਪੂ ਤੇ ਤਰਸ ਆ ਰਿਹਾ ਹੈ। ਬਾਕੀ ਯਾਰ, ਤੁਸੀਂ ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਦੇਣਾ।